ਕੱਪ ਦੇ ਵਿੱਚ 3 ਸਾਲਾਂ ਤੋਂ ਬਾਅਦ ਆਇਆ ਹੈ ਤੇ ਅਸੀਂ ਵੀ ਮੁੰਡੇ ਦਾ ਮਾਣ ਰੱਖਦੇ ਆਂ ਵੀ ਤਿੰਨ ਕਬੱਡੀਆਂ ਤੇ 21,000 ਰੁਪਇਆ ਲੱਗ ਗਿਆ ਹੈ। ਗੁਰਦੀਪ ਛੰਨਾ ਭੂਰੀ ਵਾਲਾ, ਦੁਨੀਆ ਦਾ ਟੌਪਰ ਮੱਲ, ਟੋਰਾਂਟੋ ਵਾਲੇ ਬੈਠੇ ਐ, ਐਨ ਕਹਿੰਦੇ ਠੋਕ ਠੋਕ ਕੇ ਮੁੱਲ ਉਤਾਰਦੇ ਐ ਮੁੰਡੇ ਦਾ, ਠੋਕ ਠੋਕ ਕੇ ਮੁੱਲ ਉਤਾਰਦੇ ਐ। ਲਓ ਛੰਨਾ ਵਾਲਾ, ਇੱਕ ਵਾਰ ਤਾੜੀਆਂ ਜ਼ੋਰਦਾਰ ਹੋ ਜਾ।
ਪੈ ਗਈ ਹੈ।
ਲਓ ਦੂਜੀ ਰੇਡ ਕਹਿੰਦੇ ਮੈਦਾਨ ਦੇ ਵਿੱਚ 21,000 ਰਸ਼ਪਾਲ ਸ਼ੀਰਾ ਸ਼ੰਮੇ ਬਰੀਆ ਉਹਦੇ ਸਾਥੀਆਂ ਦੇ ਵੱਲੋਂ ਦਿੱਤਾ ਜਾਵੇਗਾ। ਆਓ ਵੇਖਦੇ ਹਾਂ ਵੀ ਸਾਹਮਣੇ ਵੱਜ ਗਈ ਧੌਲ, ਪਰ ਨੌਜਵਾਨ ਗੁਰਦੀਪ ਭੂਰੀ ਛੰਨਾ ਵਾਲਾ ਅੱਜ ਕਹਿੰਦੇ ਰੁਕ ਛੰਨਾ ਵਾਲਾ ਨੌਜਵਾਨ ਕਹਿੰਦੇ ਵੀ ਤੀਜੀ ਰੇਡ 21,000, 21,000, 21,000।
21,000 ਲੱਗਿਆ ਹੋਇਆ ਹੈ।
ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ। ਦੁਨੀਆ ਦਾ ਵੱਡਾ ਮੱਲ ਹੈ, ਦੁਨੀਆ ਦਾ ਟੌਪਰ ਮੱਲ ਹੈ। ਬੜੇ ਚੁੰਨੀ ਪੱਤੜ ਉਹਨਾਂ ਵੱਲੋਂ ਕਹਿੰਦੇ 1-1000 ਰੁਪਏ ਦੇ ਵੱਡੇ ਮਾਨ ਸਨਮਾਨ ਪੂਜੇ ਕੀਤੇ ਗਏ ਆ। ਲਓ ਅਗਲੀ ਰੇਡ ਪਾਉਣ ਲਈ ਨੌਜਵਾਨ ਛੰਨਾ ਵਾਲਾ ਗੁਰਦੀਪ ਸਿੰਘ ਭੂਰੀ, ਦੁਨੀਆ ਦਾ ਟੌਪਰ ਮੱਲ ਇਸ ਵੇ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਪਰ ਵੇਖਦੇ ਵੀ ਕੌਣ ਨੌਜਵਾਨ। ਲਓ ਧਾਮੀ ਸਾਹਿਬ ਕੀ ਲਾਣਗੇ ਵੀ ਪੁਆਇੰਟ ਜਿਹੜਾ।